मंग लियाबा मु ਬਿਨਾ ਖੋਨ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਜਬਰੀ ਜ਼ਮੀਨਾ ਖੋਨ ਵਾਲੀ ਟੀਚਾਰਜ ਕਰਨ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਮਸਾਨਾ ਤੇ लाठी चार्ज ਕਰਨ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਮਸਾਨਾ ਮਜ਼ਦੂਰਾ ਹਾਂਜੀ ਮੈਂ ਅੰਮ੍ਰਿਤਸਰ ਦੀ ਪ੍ਰੈਸ ਦਾ ਧੰਨਵਾਦੀ ਹਾਂ ਬੜੇ ਸਮਾਤ ਅੱਡ ਕਿਥੇ ਆਏ ਹੈਗੇ ਆ ਇੱਕ ਤਾਂ ਦੋਵਾਂ ਫੋਰਮਾਂ ਵੱਲੋਂ ਜਿਹੜਾ ਦਿੱਲੀ ਅੰਦোলন ਦੋ ਚੱਲ ਰਿਹਾ ਹੈਗਾ 390 ਦਿਨ ਹੋ ਗਏ ਉਸ ਨੂੰ ਚੱਲਦਿਆਂ ਹੋਇਆਂ ਔਰ ਇੱਕ ਤਾਂ ਉਹਦੀਆਂ ਦੋ ਅਨਾਊਂਸਮੈਂਟਾਂ ਮੈਂ ਕਰਨੀ ਆ ਅਗਲੇ ਪ੍ਰੋਗਰਾਮਾਂ ਦੀਆਂ ਔਰ ਸਭ ਤੋਂ ਪਹਿਲਾਂ ਜਿਹੜੀ ਅੰਦੋਲਨਾਂ ਤੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ ਔਰ ਜਿਹੜੇ ਬਦਲਾਅ ਦਾ ਨਾਅਰਾ ਦੇ ਕੇ ਪੰਜਾਬ ਵਿੱਚ ਆਏ ਸੀਗੇ ਔਰ ਉਸ ਵੇਲੇ ਭਾਰਤ ਮਾਲਾ ਯੋਜਨਾ ਉਦੋਂ ਵੀ ਚੱਲ ਰਹੀ ਸੀਗੀ ਇਸ ਤੋਂ ਪਹਿਲਾਂ ਕੈਪਟਨ ਅਮਨਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸੀ ਉਦੋਂ ਪ੍ਰੋਜੈਕਟ ਆਏ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਚੱਲ ਰਿਹਾ ਸੀ ਉਸ ਵੇਲੇ ਔਰ ਐਜੇ ਵਿਰੋਧੀ ਧਿਰ ਦੇ ਨੇਤਾ ਜਮ ਆਦਮੀ ਪਾਰਟੀ ਦੇ ਮੁਖਾ ਅਗੂ ਹੁੰਦਿਆ ਹੋਇਆ ਭਗਵੰਤ ਮਾਨ ਨੇ ਅੱਜ ਐਮਪੀ ਕਹਿੰਦੇ ਰਹੇ ਕਿ ਅਸੀਂ ਜਦੋਂ ਆਵਾਂਗੇ ਅਸੀਂ ਕਿਸਾਨਾਂ ਤੇ ਜ਼ਬਰ ਨਹੀਂ ਟਾਵਾਂਗੇ ਕਿਸਾਨਾਂ ਨੂੰ ਖੁੱਲਾ ਮੁਆਵਜ਼ਾ ਦਾਂਗੇ ਕਿਸਾਨਾਂ ਕੋਲੇ ਜ਼ਬਰੀ ਜ਼ਮੀਨਾਂ ਅਕਵਾਇਰ ਨਹੀਂ ਕੀਤੀਆਂ ਜਾਣਗੀਆਂ ਔਰ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ ਤੁਸੀਂ ਉਹਨਾਂ ਦੇ ਪਾਰਟੀ ਪ੍ਰਧਾਨ ਅਰੋੜਾ ਜੀ ਦਾ ਬਿਆਨ ਦੇਖਿਆ ਹੋਣਾ ਉਦੋਂ ਕੀ ਕਹਿੰਦੇ ਸੀ ਵੀ ਸਾਡੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਨੂੰ ਬੰਦੀ ਬਣਾ ਕੇ ਭਾਵੇਂ ਅਸਕੈਮ ਲਈ ਕਿਹਾ ਸੀ ਹੈ ਤਾਂ ਸਾਡੇ ਕਿਸਾਨ ਭਰਾ ਔਰ ਉਹ ਕਹਿੰਦੇ ਆ ਇਹ ਕਿਸਾਨ ਜਿਹੜੇ ਆ ਉਹ ਵਿਕਾਸ ਰੋਕ ਰਹਿ ਗਿਆ ਸਟੇਟ ਦਾ ਕਦੀ ਗੈਸ ਪੈਪਾ ਨਹੀਂ ਨਿਕਲ ਦਿੰਦੇ ਕਦੀ ਸੜਕਾਂ ਨਹੀਂ ਨਿਕਲ ਦਿੰਦੇ ਉਹ ਅਸੀਂ ਕਹਿੰਨੇ ਆ ਵੀ ਇਹ ਜ਼ਮੀਨਾਂ ਸਾਡੀਆਂ ਔਰ ਅਸੀਂ ਬਾਬਿਆਂ ਦਾਦਿਆਂ ਦੇ ਤਿੰਨਾਂ ਤਿੰਨਾਂ ਪੀੜੀਆਂ ਤੋਂ ਵਹਿੰਦੇ ਆ ਰਹੇ ਆਂ ਔਰ ਸਾਨੂੰ ਕਿਸਾਨਾਂ ਨੂੰ ਚਾਹੇ ਪੰਜਾਬ ਦੀ ਗਵਰਨਮੈਂਟ ਨਾਲ ਪੰਜਾਬ ਪੱਧਰ ਤੇ ਮੀਟਿੰਗਾਂ ਹੋਈਆਂ ਜ਼ਿਲ੍ਹਾ ਪੱਧਰ ਤੇ ਹੋਈਆਂ ਜ਼ੋਨ ਪੱਧਰ ਤੇ ਮੀਟਿੰਗਾਂ ਹੋਈਆਂ ਉੱਥੇ ਇਹ ਕਿਹਾ ਗਿਆ ਮੈਂ ਹੀ ਮੁੱਖ ਮੰਤਰੀ ਸਾਹਿਬ ਨਾਲ ਦੋ ਤਿੰਨ ਵਾਰੀ ਮੀਟਿੰਗਾਂ 'ਚ ਗਿਆ ਔਰ ਇਹ ਤੋਂ ਪਹਿਲਾਂ ਕਹਿੰਦੇ ਸੀ ਵੀ ਸਾਡੀ ਤਾਂ ਹੋ ਗਈ ਘਟਕਰੀ ਸਾਹਿਬ ਨਾਲ ਗੱਲ ਐਨਐਚਆਈਏ ਵੀ ਕਹਿੰਦੀ ਸੀ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਹੈ ਅਰ ਅਸੀਂ ਸਮਝਾਉਂਦੇ ਹੁੰਦੇ ਰਹੇ ਗਰਦਾਸਪੁਰ ਡੀਸੀ ਨਾਮੀ ਵੀ ਜਿੰਨਾ ਚਿਰ ਕਿਸਾਨਾਂ ਨੂੰ ਮਾਪ ਜਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਜਾਂਦੇ ਕਿਸਾਨਾਂ ਦੀ ਤਸੱਲੀ ਨਹੀਂ ਕਰਵਾ ਲਿੰਦੇ ਅਸੀਂ ਜ਼ਬਰੀ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ ਇਹ ਪਹਿਲੀ ਵਾਰ ਨਹੀਂ ਹੋਇਆ ਗਰਦਾਸਪੁਰ ਨਹੀਂ ਇਕੱਲਾ ਤਰਨਤਾਰਨ ਚ ਵੀ ਗਿਆ ਹੋਰਨਾ ਪੰਜਾਬ ਦੇ ਸੂਬਿਆਂ 'ਚ ਵੀ ਜ਼ਬਰ ਹੋ ਰਿਹਾ ਅੱਜ ਸਵੇਰੇ ਲਗਭਗ 4 ਵਜੇ ਦੱਸਿਆ ਜਾਂਦਾ ਵੀ ਪੁਲਿਸ ਅੰਨਾ ਚਾਹੀਏ ਦੀ ਮਸ਼ੀਨਾਂ ਨੂੰ ਲੈ ਕੇ ਜਿਹੜਾ ਪਿੰਡ ਨੰਗਲਚੌਰ ਅਤੇ ਭਰਤਿਆ ਉਥੇ ਜ਼ਬਰੀ ਜ਼ਮੀਨ ਅਕਵਾਇਰ ਕਰਨ ਪਹੁੰਚੀ ਆ ਮੌਕੇ ਤੇ ਤਕਰੀਬਨ 10-15 ਕਿਸਾਨ ਪਹੁੰਚੇ ਹੋਣਗੇ ਮੌਕੇ ਤੇ ਕਿੰਨੇ ਖੁੰਦੇ ਆ ਜਦੋਂ ਉਹਨਾਂ ਨੇ ਵਿਰੋਧ ਕੀਤਾ ਵੀ ਅਸੀਂ ਇਹ ਜ਼ਬਰੀ ਆਪਦੀ ਜ਼ਮੀਨ ਅਕਵਾਇਰ ਨਹੀਂ ਹੁੰਦੇ ਨਹੀਂ ਸਾਨੂੰ ਮਆਵਜਾ ਨਹੀਂ ਮਿਲਿਆ ਹੈਗਾ ਕਣਕਾ ਨਹੀਂ ਵਗਣ ਦੇਣੀਆਂ ਅਰੇ ਮੈਂ ਪਹਿਲੀ ਵਾਰ ਵੇਖ ਰਿਆ ਕਾਲਾ ਦੌਰ ਪੰਜਾਬ ਦੇ ਅੰਦਰ ਚੱਲਿਆ ਸੀ ਜਦੋਂ ਪੰਜਾਬ ਦੀ ਜਵਾਨੀ ਦਾ ਧਾਨ ਕੀਤਾ ਸੀ ਉਦੋਂ ਸੁਣਦੇ ਸੀ ਇਹ ਲੱਤ ਤੇ ਲੱਤ ਰੱਖ ਕੇ ਲੱਤ ਪਾੜ ਦਿੰਦੇ ਹੁੰਦੇ ਆ ਅਰੇ ਇਹ ਇਹ ਜਿਹੜਾ ਕੱਲ ਹੋਇਆ ਅੱਜ ਹੋਇਆ ਕਾਰਾ ਉਹਦੇ ਵਿੱਚ ਇਹੀ ਸੀ ਕਿ ਲੱਤਾਂ ਤੋਂ ਇੱਕ ਲੱਤਾਂ ਦੇ ਪੈਰ ਰੱਖ ਕੇ ਦੂਜੀ ਲੱਤ ਖਿੱਚੀ ਜਾਂਦੀ ਸੀ ਔਰ ਉਹਦੇ ਵਿੱਚ ਹੁੱਜਾਂ ਜਿਹਨੂੰ ਕਹਿੰਦੇ ਆਸੋ ਸਰੀਰ ਤੇ ਮਾਰਨੀਆਂ ਹੁੱਜਾਂ ਮਾਰੀਆਂ ਵੀ ਗਈਆਂ लाठी चार्ज ਵੀ ਗੁਪਤ ਢੰਗ ਨਾਲ ਕਰਾਇਆ ਗਿਆ ਵੀ ਬਾਹਰ ਦਿਖੇ ਨਾ ਕਿਸੇ মিডিਆ ਚ ਨਾ ਜਾਵੇ ਹੁੱਜਾਂ ਨਹੀਂ ਦੀਦੀਆਂ ਹੁੰਦੀਆਂ ਔਰ ਉੱਚੀ ਸੜਕ 'ਤੇ ਉਦੋਂ heਠਾ ਸੁਟਿਆ ਗਿਆ ਜਿਹੜੀ ਇੱਕ ਮੈਂ ਵੀਡੀਓ 40 ਸਕਿੰਟ ਦੀ ਆ ਤੁਹਾਨੂੰ ਚਲਵਾ ਕੇ ਵੀ ਦਿਖਾ ਦੂ ਅਪਰ ਵੀਡੀਓ ਤੁਹਾਡੇ ਕੋ ਆ ਗਈਆਂ ਨੇ ਆ ਪੁਲਿਸ ਕਿੱਦਾਂ ਕਿਸਾਨਾਂ ਨੂੰ ਜਿਹੜੀ ਆ ਉਹਨਾਂ ਦੇ ਸਿਰ ਤੋਂ ਪੱਗਾ ਲੱਥੀਆਂ ਹੋਈਆਂ ਵਾਂ ਔਰ ਉੱਚੀ ਜਗ੍ਹਾ ਤੋਂ ਥੱਲੇ ਨੂੰ ਟੱਕੇ ਮਾਰ ਮਾਰ ਸੁੱਟ ਰਹੀ ਹੈਗੀ ਆ ਇਹ ਪ੍ਰਤੱਖ ਪ੍ਰਮਾਨ ਹੈ ਜਿੱਚ ਹਰਜੀਤ ਨੀਲ ਕਲਾ ਨੂੰ ਮੈਂ ਨਿੱਜੀ ਤੌਰ ਤੇ ਪਸੰਦਤਾ ਹੈਗਾ ਉਹ ਵੀ ਕਿਸਾਨ ਲੀਡਰ ਉਹ ਵੀ ਵਿੱਚ ਹੈਗਾ ਵਾ ਔਰ ਇਹ ਜ਼ਬਰ ਕਰਨਾ ਔਰ ਬਗੈਰ ਇਨਫਰਮੇਸ਼ਨ ਦਿੱਤੇ ਆ ਕਿਸਾਨਾਂ ਨੂੰ ਪੈਸੇ ਪਾਇਆ ਭਗਵੰਤ ਮਾਨ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਵਾ ਔਰ ਭਗਵੰਤ ਮਾਨ ਸਰਕਾਰ ਕਿਉਂਕਿ ਅਸੀਂ ਦਿੱਲੀ ਅੰਦੋਲਨ 'ਤੇ ਲੱਗੇ ਹੋਏ ਆ ਅਸੀਂ ਦੇਸ਼ਵਿਆਪੀ ਮੰਗਾਂ ਨਾਲ ਅੰਦੋਲਨ ਕਰ ਰਹੇ ਕੇਂਦਰ ਸਰਕਾਰ ਨਾਲ ਅਰ ਭਗਵੰਤਮਾਨ ਸਰਕਾਰ ਐਸਵੇਰੇ ਮੋਦੀ ਸਰਕਾਰ ਦਾ ਹੱਥ ਵਿਟਾ ਰਹੀ ਆ ਉਹ ਜਿਵੇਂ ਪਿਛਲੇ ਅੰਦੋਲਨ ਚ ਵੀ ਜਿਵੇਂ ਸਾਨੂੰ ਮੋਦੀ ਜੀ ਦਿੱਲੀ ਨਹੀਂ ਜਾਣ ਦਿੰਦੇ ਤੇ ਸਾਡੇ ਭਰਾਵਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਕਿਉਂਵੇਂ ਇੱਥੇ ਤਾਂ ਕਮਕੀ ਰੱਜ ਕੇ ਹੋਈ ਲਾਠੀ ਚਾਰਜ ਹੋਇਆ ਹੁੱਜਾ ਮਾਰੀਆਂ ਗਈਆਂ ਕਿਸਾਨਾਂ ਦੀ ਲੱਤ ਤੇ ਲੱਤ ਰੱਖ ਕੇ ਖਿੱਚੀ ਖਚੇ ਆ ਗਏ ਜਿਵੇਂ ਇਹਨੂੰ ਕਹਿੰਦੇ ਪੰਜਾਬੀ ਛੱਡੇ ਪਾਰ ਦੇਈਦੇ ਆ ਇਸ ਕਿਸਮ ਦੀ ਕਾਰਵਾਈ ਕੀਤੀ ਆ ਹਰ ਇੱਕ ਗੱਡੀ ਚ ਜਾਂਦੇ ਕਿਸਾਨ ਨੂੰ ਦੋਵਾਂ ਨੂੰ ਤੁਸੀਂ ਉਹ ਚ ਦੇਖਿਆ ਇੱਕ ਬਿਹਾਲ ਜਿਹਾ ਹੋ ਕੇ ਗੱਡੀ ਚ ਪਿਆ ਵੀ ਤੁਹਾਨੂੰ ਨਜ਼ਰ ਆਉਂਦਾ ਹੋਊਗਾ ਉਹ ਤਸ਼ੱਦਦ ਕੀਤਾ ਗਿਆ ਔਰ ਫੇਰ ਦੇਖੋ ਇੱਕ ਇੱਕ ਕਿਸਮ ਦਾ ਰਵਈਆ ਭਗਵੰਤਮਾਨ ਸਰਕਾਰ ਰਹੀ ਆ ਗੈਰ ਮਨੁੱਖੀ ਫਿਰ ਜਦੋਂ ਬੰਦੇ ਹਸਪਤਾਲ ਹਰਜੋਵਾਲ ਦੇ ਵਿੱਚ ਦਾਖਲ ਕਰਾਉਣ ਗਏ ਆ ਉੱਥੇ ਹਸਪਤਾਲ ਚ ਦਾਖਲ ਨਹੀਂ ਸੀ ਹੋਣ ਦਿੰਦੇ ਉੱਤੋਂ ਹੁਕਮ ਕਹਿੰਦੇ ਉੱਤੋਂ ਹੁਕਮ ਆ ਰਹੇ ਵੀ ਦਾਖਲ ਨਹੀਂ ਹੋਣਦੇ ਨੇ ਤੇ ਜਿਹੜੇ ਕਿਸਾਨ ਜ਼ਖਮੀ ਹੋਇਆ ਚ ਪਰਮਿੰਦਰ ਸਿੰਘ ਜੀ ਚੀਮਾ ਖੁੱਡੀ ਆਜਾਬ ਸਿੰਘ ਗੁਰਮukh ਸਿੰਘ ਜੀ ਖਾਨ ਮਲਕ ਹਰਜੀਤ ਸਿੰਘ ਜੀ ਲੀਲਕਲਾ ਅਜੀਤ ਸਿੰਘ ਭਰਤ ਨਿਸ਼ਾਨ ਸਿੰਘ ਜੀ ਪਿੱਟੇ ਵੇਢ ਤੇ ਅਜੀਤ ਸਿੰਘ ਇਹ ਸੱਤ ਕਿਸਾਨ ਜ਼ਖਮੀ ਹੋਇਆ ਅਸੀਂ ਇਸ ਕਾਰੇ ਦਾ ਭਗਵੰਤਮਾਨ ਸਰਕਾਰ ਦੀ ਦਾ ਜ਼ਬਰਦਸਤ ਨਿੰਦਾ ਕਰਦੇ ਆਂ ਪ੍ਰੈਸ ਕਾਨਫਰੰਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਅਰਥੀ ਫੂਕ ਮਜਾਰਾ ਕਰਕੇ ਵਿਰੋਧ ਕਰਾਂਗੇ ਵੀ ਜਿਹਾ ਪੰਜਾਬ 'ਚ ਕੋਈ ਕਾਰਾ ਨਹੀਂ ਹੋਣਾ ਚਾਹੀਦਾ ਇਹਦੋਂ ਗਾਹ ਇੱਕ ਆਪਣੀ ਮੰਗ ਪੱਤਰ ਲਾ ਕੇ ਹੁਣੇ ਆਈਜੀ ਬਾਰਡਰ ਜ਼ੋਨ ਨੂੰ ਡੀਆਈਜੀ ਬਾਰਡਰ ਜ਼ੋਨ ਨੇ ਸਾਡੇ ਨੂੰ ਹੁਣੇ ਮਿਲਾਂਗੇ ਔਰ ਉਹਨਾਂ ਨੂੰ ਦੱਸਾਂ ਉਹਨਾਂ ਨੂੰ ਕਹਾਂਗੇ ਇੱਕ ਤਾਂ ਜਿੱਥੇ-ਜਿੱਥੇ ਪੰਜਾਬ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਕਿਸਾਨਾਂ ਨੂੰ ਜਿਹੜਾ ਐਕ acquisition ਐਕਟ 2013 ਮਾ ਜਿਹੜਾ ਉਹ ਗੱਲ ਕਹਿੰਦਾ ਵਾ ਵੀ ਮਾਰਕੀਟ ਰੇਟ ਦਾ ਦੋ ਗੁਣਾ ਤੇ ਉਹਦੇ ਵਿੱਚ 100% ਅਜਾੜਾ ਪੱਟਾ ਤੇ ਜੇ ਜੇ ਕਹਿ ਲਈਏ ਇਹਨੂੰ ਤਾਂ ਇਹ ਮਾਰਕੀਟ ਰੇਟ ਦਾ 4 ਗੁਣਾ ਬਣ ਜਾਂਦਾ ਹੈਗਾ ਜੇ ਦੂਜੇ ਰੂਪ ਵਿੱਚ ਜੇ ਉਹ ਆਕਤੀ ਲਿਖਿਆ ਮੰਨ ਲਿਏ ਜੇ ਇਸ ਵੇਲੇ 28 ਤੋਂ 30 ਲੱਖ ਤੋਂ ਕਿਤੇ ਵੀ ਜ਼ਮੀਨ ਪੰਜਾਬ ਦੀ ਘਟ ਨਹੀਂ ਹੈਗੇ ਨੂੰ 4 ਗੁਣਾ ਕਰੋਗੇ 1 ਕਰੋੜ 20 ਲੱਖ ਰੁਪਇਆ ਬਣ ਜਾਂਦਾ ਹੈਗਾ ਔਰ ਸਾਨੂੰ ਕੌਡੀਆਂ ਦੇ ਪਾਰ 33 ਲੱਖ ਰੁਪਇਆ ਦੇ ਕੇ ਜ਼ਮੀਨਾਂ ਤੋਂ ਧੱਕੇ ਨਾਲ ਕੱਢਿਆ ਜਾ ਰਿਹਾ ਹੈਗਾ ਵਾ ਔਰ ਅਸੀਂ ਕਹਿੰਨੇ ਆ ਵੀ ਤੁਸੀਂ ਐਕਟ ਨੂੰ ਲਾਗੂ ਕਰੋ ਐਕਟ ਦੀਆਂ ਬਹੁਤ ਬੇਨਿਜ਼ਮੀਆਂ ਵਰਤੀਆਂ ਜਾ ਰਹੀਆਂ ਸੀ ਕਹਿੰਨੇ ਜੇ ਆਮ ਆਦਮੀ ਪਾਰਟੀ ਨੂੰ ਲੱਗਦਾ ਵਿਕਾਸ ਡੱਕ ਰਹੇ ਆ ਜਿੱਥੇ ਜਿੱਥੇ ਜ਼ਮੀਨਾਂ ਅਕਵਾਰ ਹੋ ਰਹੀਆਂ ਉਹਦੀਆਂ ਬਦਲਵੀਆਂ ਜ਼ਮੀਨਾਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਨੂੰ ਦੇ ਦੇਣ ਆ ਫਿਰ ਉਹਨਾਂ ਨੂੰ ਖੁਸ਼ੀ ਨਾ ਫਿਰ ਅਕਵਾਰ ਕਰਵਾ ਲਨ ਜੇ ਉਹਨਾਂ ਨੂੰ ਕਾਸ ਲੱਗਦਾ ਹੈਗਾ ਜੇ ਕਿਸੇ ਐਮਐਲਏ ਦੇ ਆ ਨਿਕਲਦੀ ਹੁੰਦੀ ਲਾਗੋਂਦੀ ਤੇ ਮੈਨੂੰ ਨਹੀਂ ਲੱਗਦਾ ਅਜਿਹਾ ਕਾਰਾ ਹੁੰਦਾ ਔਰ ਦੁੱਖ ਦੀ ਗੱਲ ਆ ਕਿ ਜਿਵੇਂ ਕਿਸਾਨਾਂ ਤੇ ਜ਼ਬਰ ਹੋ ਰਿਹਾ ਟੱਕੇਸ਼ਾਈ ਹੋ ਰਹੀ ਆ ਗਰਦਾਸਪੁਰ ਦੇ ਵਿੱਚ ਹੀ ਜਿਹੜੇ ਬਾਜਵਾਜੀ ਬੈਠੇ ਆ ਕਾਂਗਰਸ ਦੇ ਵਿਰੋਧੀ ਧਰ ਦੇ ਨੇਤਾ ਮੈਂ ਕਹਿੰਦਾ ਬਾਜਵਾ ਸਾਹਿਬ ਬੋਲਣਾ ਪਿਓ ਹੋ ਸਕਦਾ ਤੁਹਾਡੇ ਘਰ ਤੇ ਕੋਈ ਰੇਤ ਹੋ ਜੇ ਆ ਰਲ ਕੇ ਚਲਿਓ ਭਗਵੰਤ ਮਾਨਨਾ ਨਾ ਕਿਹਦੇ ਕਾਲੀਦਾਲ ਬੋਲਦਾ ਵਿਰੋਧੀ ਧਿਰ ਦਾ ਰੋਲ ਅਪਣਾਉਣ ਵਾਲੇ ਮੂੰਹ ਜਾਣ ਲੱਗਦਾ ਘੁੰਗਣੀਆਂ ਪਾ ਕੇ ਬੈਠੇ ਹੈਗੇ ਆ ਉੱਥੇ ਵੱਡੇ ਲੀਡਰ ਨੇ ਕਾਂਗਰਸ ਦਾ ਰੰਦਾਵਾ ਕਹਿੰਦੇ ਰਾਜਾ ਵੜਿੰਗ ਬੋਲੂਗਾ ਜੇ ਕਿਹਦੇ ਕਿਸਾਨਾਂ ਦੀ ਪਾਰਲੀਮੈਂਟ ਚ ਬਾਤ ਚ ਕੋਏ ਥੇ ਕਾਂਗਰਸ ਗਾਹ ਮੰਗਦੀ ਆ ਵੀ ਸਾਨੂੰ ਵਾਰੀ ਦਿਓ ਔਰ ਜਿਹੜੇ ਅੱਜ ਕਿਸਾਨਾਂ ਨਾਲ ਹੋ ਰਹਾ ਏ ਟੱਕੇ ਤੇ ਇੱਕ ਸ਼ਬਦ ਨਹੀਂ ਬੋਲਦੇ ਗਾਹ ਇਹਨਾਂ ਕੋ ਕੀ ਆਸ ਰੱਖੀ ਜਾ ਸਕਦੀ ਆ ਸੋ ਇਸ ਕਰਕੇ ਇਹ ਤੋਂ ਗਾਹਾਂ ਜਿਹੜਾ ਦੋਵਾਂ ਹੋਰਾਂ ਦਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਉਹਦੇ ਵਿੱਚ ਇਹਦੇ ਚ ਵੀ ਇੱਕ ਦਸਤਾ ਥੋੜੀ ਇੱਕ ਤਾਂ ਉੱਥੇ ਪਿੰਡ ਦੇ ਵਿੱਚ ਮੋਰਚਾ ਲੱਗਾ ਹੋਇਆ ਜਿਹੜਾ ਪਿੰਡ ਹੈਗਾ ਉਹਦੇ ਗੁਰਦੁਆਰੇ ਚ ਨੰਗਲਚੌਰ ਔਰ 17 ਨੂੰ ਗਰਦਾਸਪੁਰ ਡੀਸੀ ਤੇ ਪੱਕਾ ਮੋਰਚਾ ਲਾਵਾਂਗੇ ਸੀ ਔਰ ਉਹਦੇ ਚ ਜਿਹੜੀ ਅਸੀਂ ਲੈਟਰ ਦੇ ਰਹੇ ਹਾਂ ਚ ਵੀ ਮੰਗ ਕਰਾਂਗੇ ਵੀ ਜਿਹੜੇ ਜ਼ਖਮੀ ਕਿਸਾਨ ਆ ਉਹਨਾਂ ਨੂੰ ਬੰਦਾਯੋਗ ਮਾਪਜਾ ਦਿੱਤਾ ਜਾਵੇ ਜਿੰਨੇ ਵੀ ਚਾਹੇ ਮੁੱਖ ਮੰਤਰੀ ਪੰਜਾਬ ਨੇ ਆਰਡਰ ਦਿੱਤੇ ਆ ਚਾਹ ਥੱਲੇ ਕਿਸੇ ਨੇ ਦਿੱਤੇ ਆ ਉਸ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜੇ ਦੋਸ਼ੀ ਨੇ ਹਾਂ 17 ਮਾਰਚ ਤੋਂ ਗੁਰਦਾਸਪੁਰ ਦੇ ਵਿੱਚ ਪੱਕਾ ਡੀਸੀ ਦਫਤਰ ਮੋਰਚਾ ਲਾਵਾਂਗੇ ਔਰ ਇਹਦੇ ਵਿੱਚ ਇਹ ਤੋਂ ਕਹਾ ਜੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਉਹਦਾ ਬੰਦਾ ਜੋਗ ਮਾਪਜਾ ਦਿੱਤਾ ਜਾਏ ਤਿੰਨ ਮੰਗਾ ਇਚਕਾਰਾਂ ਦੇ ਬਾਕੀ ਲੋਕਲ ਮੰਗਾ ਗੁਰਦਾਸਪੁਰ ਦੀਆਂ ਹੋਣਗੀਆਂ ਹਾਂਜੀ ਤੁਸੀਂ ਦੇਖ ਲਓ ਉਵੇਂ ਸਰਕਾਰ ਪੁਲਿਸ ਦੀਆਂ ਧੜਾ 1000 ਫੋਰਸ ਸੀਗੀ ਉੱਥੇ ਤੁਸੀਂ ਅੰਮ੍ਰਿਤਸਰ ਦੀਆਂ ਮੈਂ ਦੋ ਹੀ ਕਟਨਾ ਮਤ ਕਹਿੰਨ ਦੁਖਭੀਆਂ ਇੱਕ ਨੰਗਲੀ ਤੇ ਚੂੰਗਾ ਦੋਵੇਂ ਹੋਣ ਕਤਲ ਹੋਏ ਗੱਲ ਲੇਟਸ ਮੈਟਾ ਚੌਂਗ ਮੈਟਾ ਚੌਂਗ ਦੇ ਵਿੱਚ ਇਹਦੇ ਇਹਦੇ ਨੇੜੇ ਤੇ ਦੇ ਜਬ ਪੂਰੇ ਪੰਜਾਬ ਵਿੱਚ ਲਾਅ ਨਾ ਆਰਡਰ ਕਦੇ ਸਾਬਿਆ ਨਹੀਂ ਜਾਂਦਾ ਠੀਕ ਆ ਜੀ ਸ਼ਾਮ ਨੂੰ ਸਾਡੀ ਮਾਂ ਭੈਣ ਨਿਕਲ ਕੇ ਰਾਜੀ ਨਹੀਂ ਗਈ ਸ਼ਾਮ ਨੂੰ ਮੰਦਾ ਸਭ ਦਾ ਟਾਈਮ ਨਾ ਚਲੇ ਗੋ ਕਿ ਕਿਸਾਨਾਂ ਨੂੰ ਕੁੱਟਣ ਵਾਸਤੇ ਪੁਲਿਸ ਦੀਆਂ ਧੜਾ ਵੇਖ ਲਓ ਔਰ ਜਿਹੜੇ ਕਹਿੰਦੇ ਨੇ ਨਸ਼ਿਆਂ ਦੇ ਖਿਲਾਫ ਜੁੱਦਿਆ ਮੈਂ ਕਹਿੰਦਾ ਤੁਸੀਂ ਸਾਡੇ ਪਿੰਡ ਹੀ ਆ ਜਾਓ ਤੁਹਾਨੂੰ ਵੇਖਦਾ ਵਿਖਾ ਦੇਨੇ ਪਤਾ ਨਹੀਂ ਜੁੱਦ ਕਿੱਥੇ ਲਾ ਕੇ ਬੈਠੇ ਆ ਸਰਿਆਂ ਬਿਗੀ ਜਾਂਦਾ ਨੌਜਵਾਨ ਮਰੀ ਜਾਂਦੇ ਆ ਜੁੱਦ ਪਤਾ ਨਹੀਂ ਕਦੇ ਨਾ ਕਰੀ ਜਾਂਦੇ ਠੀਕ ਹੈ ਜੀ ਔਰ ਦੋਵਾਂ ਫਾਰਮਾਂ ਵੱਲੋਂ ਜਿਹੜੇ ਐਲਾਨ ਆ ਇੱਕ ਤਾਂ ਸੀ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਐਮਐਸਪੀ ਤੇ ਇੰਟੈਲੈਕਚੁਅਲਾਂ ਨੂੰ ਛੱਡ ਕੇ ਸਾਧ ਕੇ ਦੋਵਾਂ ਫਾਰਮਾਂ ਦੀਆਂ ਟੀਮਾਂ MSP ਗਰੰਟੀ ਕਾਨੂੰਨ ਤੇ ਚਰਚਾ ਕਰਾਂਗੇ ਜਿਹੜੀ ਕੇਂਦਰ ਪੁਲੇਖਾ ਖੜਾ ਕਰਨਾ ਚਾਹੁੰਦੀ ਆ ਪੁਲੇਖਾ ਦੂਰ ਕਰਾਂਗੇ ਵੀ MSP ਲੀਗਲ ਗਰੰਟੀ ਕਾਨੂੰਨ ਕਿਵੇਂ ਜ਼ਰੂਰੀ ਆ ਦੇਸ਼ ਦੇ ਕਿਸਾਨਾਂ ਮਜ਼ਦੂਰਾ ਵਾਸਤੇ ਤੇ ਕਿਤੇ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਪਾਉਣ ਵਿੱਚ ਦੋਵੇਂ ਫਾਰਮ ਜੜੇ ਆ ਉਹ ਕਨਵੈਨਸ਼ਨ ਕਰਨਗੇ ਇਹਦੇ ਨਾਲ ਦੀ ਨਾਲ 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਕਦੇਵ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ ਔਰ ਇਹ ਸਾਰੇ ਬਾੜਾਂ ਤੇ ਚਾਹੇ ਸ਼ੰਭੂ ਹੋਵੇ ਖਨੌਰੀ ਹੋਵੇ ਰਤਨਪੁਰਾ ਰਾਜਸਥਾਨ ਹੋਵੇ ਸਾਰੇ ਬਾਰਡਰਾਂ ਦੇ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਊਗਾ ਅਰ ਅਸੀਂ ਸਾਰੇ ਪੰਜਾਬ ਦੇ ਹਰਿਆਣੇ ਦੇ ਹਿਮਾਚਲ ਦੇ ਰਾਜਸਥਾਨ ਦੇ ਜੁਪੀ ਦੇ ਨੇੜੇ ਉੱਤਰ ਭਾਰਤ ਦੇ ਨੌਜਵਾਨਾਂ ਨੂੰ ਸੱਦਾ ਦਾਂਗੇ ਖਾਸ ਕਰਕੇ ਪੰਜਾਬ ਤੇ ਹਰਿਆਣੇ ਵਾਲੇ ਜਾਦਾ ਨੇੜੇ ਨੇ ਕਿ ਉਹ ਦਿਨ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਦੇ 13000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਨੌਜਵਾਨਾਂ ਦੀ ਇੱਕ ਗੱਡੀ ਪਰ ਕੇ ਆਉਣੀ ਚਾਹੀਦੀ ਆ ਸੋ ਨੌਜਵਾਨਾਂ ਨੂੰ ਨੌਜਵਾਨਾਂ ਵਾਸਤੇ ਇਹ ਦਿਨ ਜਿਹੜਾ ਸ਼ਹੀਦ ਆਜ਼ਮ ਦੇ ਵਿਹਾਰੇ ਤੇ ਸਾਰੇ ਸ਼ਹੀਦਾਂ ਦੇ ਕੌਮੀ ਸ਼ਹੀਦ ਨੇ ਉਹ ਮਨਾਇਆ ਜਾਊਗਾ ਔਰ ਇਹਦੇ ਨਾਲ ਦੀ ਨਾਲ ਦੇਖੋ ਜਿਹੜਾ ਅਸੀਂ ਦੇਖ ਰਹੇ ਹਾਂ ਚਾਹੇ ਇੱਥੇ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਹੀ ਆ ਅਮਰ ਕਲਰ ਦਾ ਨਾਂ ਲੈ ਕੇ ਦੱਸ ਦਿੰਦੀ ਤੁਹਾਡੀ ਇੰਡਸਟਰੀ ਆ ਉਹ ਇੰਡਸਟਰੀ ਕਹਿੰਦੇ ਆ ਕਿ ਉੱਤਰਪਾਦਤ ਚ ਨਹੀਂ ਲੱਗ ਸਕਦੀ ਜਿਹੜੀਆਂ ਗੈਸਾਂ ਪੈਦਾ ਕਰਦੀਆਂ ਤੁਹਾਨੂੰ ਦੱਸਾਂ ਕਿ ਉਹਦਾ ਪਿਛਲੀ ਵਾਰੀ ਮੈਂ ਦੇਖ ਗਿਆ ਲਗਭਗ ਅਸੀਂ ਜਿਹੜੀਆਂ ਗੱਲਾਂ ਕਹਿੰਦੇ ਕਦੀ ਵੀ ਲਘੂ ਦੇ ਹੋਵੇ ਛੋਟੀ ਇੰਡਸਟਰੀ ਹੋਵੇ ਉਹਦੇ ਵਿਰੋਧੀ ਨਹੀਂ ਰਹੇ ਇੰਡਸਟਰੀ ਤੋਂ ਬਿਗਾਰ ਵੀ ਸਾਡਾ ਗੁਜ਼ਾਰਾ ਨਹੀਂ ਹੈਗਾ ਉਹਦੀ ਲੋੜ ਆ ਪਰ ਅਜੇ ਹੀ ਇੰਡਸਟਰੀ ਦਾ ਦੇਖੋ ਵਾਤਾਵਰਨ ਕਿਵੇਂ ਖਰਾਬ ਹੋਇਆ ਚਾਹੇ ਬੁੱਢੇ ਨਾਲੇ ਦੀ ਗੱਲ ਹੋਵੇ ਚਾਹੇ ਸਾਡੇ ਇੱਥੇ ਮਜੀਠੇ ਰੋਡ ਦੇ ਉੱਤੇ ਸਾਰੀ ਇੰਡਸਟਰੀ ਜਿਹੜੀ ਹਾਨੂੰ ਪਤਾ ਨਾਲ ਸਾਡੀ ਡਰੇਨ ਨੰਗ ਦੀ ਨਾਲ ਦੀ ਨਾਲ ਤੁਸੀਂ ਆਪ ਜਾ ਕੇ ਦੇਖ ਲਿਓ ਮੈਂ ਪਤਾ ਕੀਤਾ ਜਿਹੜੀ ਉੱਥੇ ਏਸੀ ਲੱਗੇ ਆ ਉਹ ਕਹਿੰਦੇ ਸਾਡੀ ਗੈਸ ਲੀਕ ਹੋ ਜਾਂਦੀ ਆ ਕਿਉਂਕਿ ਉਹ ਅਨਮੂਨੇ ਉੱਥੋਂ ਪੈਦਾ ਹੁੰਦੀ ਆ ਤੋਂ ਜਿਹੜਾ ਉਹ ਜਿੰਨੀਆਂ ਵੀ ਫੈਕਟਰੀਆਂ ਨੇ ਉਹਦੇ ਗੰਦਾ ਕੈਮੀਕਲ ਵਾਲਾ ਪਾਣੀ ਜਿਹੜਾ ਢੇਠਾ ਪਾ ਰਹੀਆਂ ਨੇ ਸਾਨੂੰ ਇਹਦਾ ਦੁੱਖ ਹੈਗਾ دریاਵਾ ਸੁੱਟ ਰਹੀਆਂ ਨਹੀਂ ਚਾਹੀਦਾ ਹੈਗਾ ਔਰ ਇਹਦੇ ਲਈ ਮੈਂ ਤਾਂ ਇੰਡਸਟਰੀ ਦੇ ਹੱਕ ਚ ਵੀ ਆ ਸਰਕਾਰ ਉਹਨਾਂ ਨੂੰ ਜਾਂਦਾ ਬਗੈਰ ਮਾਗਨਾ ਵਿਆਜ ਤੋਂ ਉਹਨਾਂ ਨੂੰ ਕੋਈ ਪੈਸਾ ਮੱਈਆ ਕਰਾ ਲਵੇ ਜੇ ਜਿਹੜੇ ਉਹਨਾਂ ਨੂੰ ਪਾਣੀ ਨੂੰ ਸੋਧ ਕੇ ਜ਼ਮੀਨ ਹਿੱਟ ਪਾਉਣ ਵਾਲੇ ਜੰਤਰ ਮਹਿੰਗੇ ਆ ਤਾਂ ਸਰਕਾਰ ਇੰਡਸਟਰੀ ਦੀ ਮਤ ਕਰ ਦੇ ਘਟੋ ਘਟ ਪੰਜਾਬੀ ਕੈਂਸਰ ਤੋਂ ਪੀਲੀਆ ਤੋਂ ਹੋਰ ਬਿਮਾਰੀਆਂ ਤੋਂ ਵਰਸਤਾ ਜਾਣ ਜੋ ਅਸੀਂ ਦੇਖ ਰਹੇ ਅਗੇ ਆਂ ਔਰ ਅੱਜ ਪੰਜਾਬ ਸਰਕਾਰ ਦੇ ਬਿਜਲੀ ਬੋਰਡ ਨੂੰ ਕਹਿਣਾ ਚਾਹੁੰਦੇ ਆ ਵੀ ਗਾਹਾਂ ਆ 1 ਅਪ੍ਰੈਲ ਦੇ ਪਹਿਲੇ ਹਫਤੇ ਚ ਕਣਕ ਦੀ ਵਾਢੀ ਪੈ ਜਾਣੀ ਆ ਔਰ ਉਹਦੇ ਵਿੱਚ ਜਿੰਨੀਆਂ ਤਾਰਾਂ ਢਿੱਲੀਆਂ ਨੇ ਸਾਡੀਆਂ ਕਣਕਾਂ ਨੂੰ ਅੱਗਾ ਪੂਰੇ ਜ਼ੋਰ ਨਾਲ ਲੱਗਣੀਆਂ ਵਾ ਠੀਕ ਹੈ ਜੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਵੀ ਜਿੰਨੀਆਂ ਥੋੜੀਆਂ ਤਾਰਾਂ ਢਿੱਲੀਆਂ ਨੇ ਉਹਨੂੰ ਕਸਾ ਲਓ ਇਹ ਸ਼ਾਰਟ ਸਰਕਰਨਾ ਲੱਖਾਂ ਏਕੜ ਹਰ ਸਾਲ ਕਿਸਾਨਾਂ ਦੀ ਕਣਕ ਨੂੰ ਅੱਗ ਲੱਗਦੀ ਹੈਗੀ ਉਹਦਾ ਪ੍ਰਬੰਧ ਹੋਣਾ ਕਰੋ ਔਰ ਫਾਇਰ ਬ੍ਰੀਡ ਦੀਆਂ ਗੱਡੀਆਂ ਬਲੈਕ ਲੈਵਲ ਤੇ ਗਾ ਤੁਹਾਡਾ ਕੋ ਸਮਾ ਹੈਗਾ ਅਜੇ ਮਹੀਨਾ ਪ੍ਰਬੰਧ ਕਰੋ ਵੀ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋ ਸਕੇ ਜਿਹੜੇ ਉੱਤੇ ਕਹਿੰਦੇ ਸੈਟਲਾਈਟ ਲੱਗਿਆ ਜਦੋਂ ਪਰਾਲੀ ਨੂੰ ਅਕਤੂਬਰ ਦਾ ਮਹੀਨਾ ਹੁੰਦਾ ਕਹਿੰਦੇ ਦਿੱਲੀੋਂ ਰਿਪੋਰਟ ਆਉਂਦੀ ਹੈਗੀ ਪਰਾਲੀ ਬਾਰੇ ਉਹ ਸੈਟਲਾਈਟ ਮੈਂ ਕੇਂਦਰ ਨੂੰ ਕਹਿੰਦਾ ਵੀ ਖੁੱਲੇ ਰੱਖਿਓ ਜਦੋਂ ਕਣਕ ਨੂੰ ਅੱਗ ਲੱਗੂਗੀ ਉਦੋਂ ਵੀ ਆ ਜਾਓ ਉਦੋਂ ਸਾਡਾ ਪੋਜੀਸ਼ਨ ਦੇਖ ਲਿਓ ਸਾਡੀ 60 70 ਹਜ਼ਾਰ ਦੀ ਕਣਕ ਸੜ ਜਾਂਦੀ ਆ ਰੁਪਈਆ ਸਾਨੂੰ ਮਿਲਦਾ ਨਹੀਂ ਹੈਗਾ ਕਿਸਕੇ ਉੱਪਰ ਬੋਰਡ ਨੂੰ ਬਟਨ ਜੱਲੋ ਹੋਊਗਾ हाँ, देखे, देखे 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 दो एक्ट से उनको सेंट्रलाइज पहले जो राज्य थे राज्य के पोल्यूशन बोर्ड होते थे अब उनको खत्म किया जा रहा और उसमें जो Uh, सजा का प्रावधान है वो भी केंद्र सरकार खत्म करना चाहे जिसकी हम निंदा करते हैं और हम भगवंत जी से कहते भगवंत मान जी से कहते जो हमारे मुख्यमंत्री है जिस तरह से हमारे ऊपर आंखें निकालते हो हमें पीटने के लिए आते हो दिल्ली की ओर बढ़ो उनसे कहो कि ये एक्ट में कोई संशोधन नहीं होना चाहिए और जो जिस तरह से एजुकेशन एक्ट केंद्रीय एजुकेशन एक्ट आ रहा है वो राज्यों के एजुकेशन एक्ट को खत्म करना चाहता है तो हम जो दोनों केंद्र सरकार जो केंद्रीकरण हो रहा जो हम तो कहते थे अब पचहत्तर साल हो गए हमारे देश की आजादी को तो यहां तो केंद्रीकरण होना चाहिए राज्यों को ज्यादा अधिक अधिकार देने चाहिए लेकिन केंद्र सरकार केंद्रीकरण कर रही है तो वो पढ़ना पड़ेगा अगर पोल्यूशन को रोकने के लिए कुछ अच्छे कार्य कदम उठाएगी केंद्र और पंजाब सरकार उसके बारे में हम अच्छा ही कहेंगे धन्यवाद